ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ ਤੋਂ ਮੈਂ ਕੁਲਵਿੰਦਰ ਔਲਖ, ਮੇਰੇ ਨਾਲ ਨੇ ਪੰਜਾਬੀ ਫਿਲਮੀ ਅਦਾਕਾਰ Nirmal Rishi. ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਸ਼੍ਰੀ ਮੁਕਤਸਰ ਸਾਹਿਬ ਦੇ ਵੱਲੋਂ ਮੇਲੇ ਮਾਘੀ ਦੇ ਵਿੱਚ ਪਹਿਲੀ ਵਾਰੀ ਨਵੀਂ ਪਿਰਤ ਪਾਈ ਜਾ ਰਹੀ ਹੈ ਕਿ ਇੱਥੇ ਇਤਿਹਾਸਕ ਨਾਟਕ ਖੇਡੇ ਜਾਣੇ ਹੈ, ਜਿਹਦੇ ਵਿੱਚ ਸਾਡੀ ਪੰਜਾਬੀ ਫਿਲਮੀ ਇੰਡਸਟਰੀ ਦੇ ਨਾਮੀ ਕਲਾਕਾਰ ਆ ਜਿਹੜੇ ਉਹ ਭਾਗ ਲੈ ਰਹੇ ਆ ਤੇ Manipal tiwana ਹੋਰਾਂ ਦਾ ਨਿਰਦੇਸ਼ਿਤ ਤੇ ਡਾਇਰੈਕਟਰ ਕੀਤਾ ਇਹ ਨਾਟਕ ਇੱਥੇ ਅੱਜ ਖੇਡਿਆ ਜਾਣਾ ਹੈ। ਤੇ ਮੈਡਮ Nirmal Rishi ਜੀ ਇਸ ਨਾਟਕ ਦੇ ਵਿੱਚ ਉਹਨਾਂ ਦੀ ਵਿਸ਼ੇਸ਼ ਭੂਮਿਕਾ, ਆਪਾਂ ਉਹਨਾਂ ਪਾਸੋਂ ਜਾਣਦੇ ਹਾਂ ਕਿ ਇਹ ਨਾਟਕ ਬਾਰੇ ਸਾਨੂੰ ਦੱਸੋ। ਸਭ ਤੋਂ ਪਹਿਲਾਂ ਤੁਹਾਡਾ Punjab Aala Podcast ਚੈਨਲ ਦੇ ਮੈਂ ਕੁਲਵਿੰਦਰ ਔਲਖ ਸਵਾਗਤ ਕਰਦਾ।
Thank you ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਜੀ, ਸਭ ਤੋਂ ਪਹਿਲਾ ਸਵਾਲ ਤੁਹਾਨੂੰ ਇਹ ਕਰਨਾ ਬਣਦਾ ਜੀ, ਬਹੁਤ ਸਾਰੇ ਨੌਜਵਾਨ ਆ ਜਿਹੜੇ ਉਹ ਥੀਏਟਰ ਦੇ ਨਾਲ ਜੁੜੇ ਹੋਏ ਆ।
ਹਾਂਜੀ।
ਅਕਸਰ ਹੀ ਨੌਜਵਾਨ ਪੀੜ੍ਹੀ ਜ਼ਿਆਦਾ ਥੀਏਟਰ ਦੇ ਵਿੱਚ ਹੁੰਦੀ ਹੈ, ਪਰ ਤੁਸੀਂ ਬਹੁਤ ਅ, ਨਾਮੀ ਅ, ਫਿਲਮਾਂ ਕੀਤੀਆਂ, ਬਹੁਤ ਵੱਡਾ ਨਾਂ ਤੁਹਾਡਾ ਪੰਜਾਬੀ ਫਿਲਮਾਂ ਦੇ ਵਿੱਚ, ਤੇ ਤੁਸੀਂ ਫਿਰ ਵੀ ਥੀਏਟਰ ਦੇ ਨਾਲ ਜੁੜੇ ਹੋਏ ਹੋ, ਇਹੋ ਜਿਹੀਆਂ ਸਟੇਜਾਂ ਦੇ ਨਾਲ ਜੁੜੇ ਹੋਏ ਹੋ, ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ ਜੀ?
ਥੀਏਟਰ ਨਾਲ ਤਾਂ ਬਹੁਤ ਵੱਡੀ ਗੱਲ ਹੈ ਜੀ। ਮੈਂ ਹਮੇਸ਼ਾ ਮਿਸ ਕਰਦੀ ਹਾਂ, ਮੈਂ ਥੀਏਟਰ ਨਾਲ ਹੋਣਾ ਚਾਹੀਦਾ, ਕੋਈ ਨਾ ਕੋਈ ਮੈਂ ਪਲੇਅ ਕਰਾਂ, ਅਤੇ ਮੈਨੂੰ ਮਨਪਾਲ ਜੀ ਮੌਕਾ ਦਿੰਦੇ ਨੇ ਨਾਟਕ ਕਰਨ ਦਾ। ਅਸੀਂ ਪਹਿਲਾਂ ਅੰਮੀ ਕੀਤਾ ਸੀ, ਹੁਣ ਅਸੀਂ ਅੱਜ ਚਮਕੌਰ ਸਰਹੰਦ ਦੀ ਦੀਵਾਰ ਲੈ ਕੇ ਆਏ ਹਾਂ ਅਤੇ ਕੱਲ੍ਹ ਅਸੀਂ ਬੰਦਾ ਬਹਾਦਰ ਲੈ ਕੇ ਮਤਲਬ ਕਰਾਂਗੇ, ਅਤੇ ਮੈਨੂੰ ਬਹੁਤ ਅੱਛਾ ਲੱਗ ਰਿਹਾ। ਔਰ ਬਾਈ ਚਾਂਸ ਮੈਂ ਵਿਹਲੀ ਵੀ ਸੀ, ਵਿਹਲੀ ਨਾ ਵੀ ਹੋਵਾਂ ਤਾਂ ਵੀ ਮੈਂ ਨਾਟਕ ਵਾਸਤੇ ਟਾਈਮ ਜ਼ਰੂਰ ਕੱਢਦੀ ਹਾਂ।
ਜੀ, ਤਾਂ ਤੁਸੀਂ ਇਹ ਨਾਟਕ ਦੇ ਵਿੱਚ ਅੱਜ ਤੁਹਾਡਾ ਕੀ ਰੋਲ ਰਹਿਣ ਵਾਲਾ ਜੀ, ਤੇ ਇਹ ਵੀ ਜ਼ਰੂਰ ਦੱਸੋ ਵੀ ਇਹ ਜਿਹੜੇ ਦੋ ਨਾਟਕ ਖੇਡੇ ਜਾਣੇ ਆ ਇਹ ਕਿਹੜੇ ਨਾਟਕ ਆ ਜੀ, ਇਹ ਕਿਹੋ ਜਿਹਾ ਸੁਨੇਹਾ ਸਾਡੀ ਨੌਜਵਾਨ ਪੀੜ੍ਹੀ ਨੂੰ ਦੇਣਗੇ?
ਇਹ ਜੀ ਜੇ ਤੁਸੀਂ ਸੱਚੀ ਪੁੱਛੋ ਵੀ ਨਾ ਤਾਂ ਇਹੋ ਜਿਹੀ ਕੁਰਬਾਨੀ ਦੇਖੀ ਹੈ, ਨਾ ਮੈਨੂੰ ਲੱਗਦਾ ਦੇਖਣ ਨੂੰ ਮਿਲੇਗੀ। ਸਾਡੇ ਬੱਚਿਆਂ ਨੂੰ ਸਿੱਖਣਾ ਚਾਹੀਦਾ ਕਿ ਆਪਣੀ ਕੌਮ ਵਾਸਤੇ, ਆਪਣੀ ਦੇਸ਼ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਸੋਚਿਆ ਹੀ ਨਹੀਂ, ਔਰ ਫਿਰ ਵੀ ਕਿਹਾ ਕਿ ਬਈ ਚਾਰ ਬਾਰੇ ਤੋਂ ਕਿਆ ਬਾਰੇ ਜੀਵਿਤ ਹੈ, ਵੀ ਹਜ਼ਾਰ ਹਜ਼ਾਰਾਂ ਦੀ ਗਿਣਤੀ 'ਚ ਜਿਉਂਦੇ ਨੇ, ਵੀ ਸਭ ਨੂੰ ਮਨੁੱਖਤਾ ਦੇ ਲਈ ਉਹਨਾਂ ਨੇ ਸਭ ਨੂੰ ਆਪਣੇ ਬੱਚੇ ਬਣਾਇਆ ਅਤੇ ਬੱਚੇ ਬਣਾ ਕੇ ਉਹਨਾਂ ਨੇ ਮਤਲਬ ਇਹ ਬਾਗਡੋਰ ਬਾਕੀਆਂ ਨੂੰ ਦਿੱਤੀ। ਆਪ ਤਾਂ ਬੱਚੇ ਸ਼ਹੀਦ ਕਰਵਾ ਕੇ ਉਹਨਾਂ ਨੇ ਕਿਹਾ ਵੀ ਲਓ ਵੀ ਹੁਣ ਤੁਹਾਡੇ ਹੱਥ ਹੈ, ਤੁਸੀਂ ਇਹਨੂੰ ਕਿਵੇਂ, ਪਰ ਅਸੀਂ ਹੁਣ ਸਵਾਰ ਕੇ ਨਹੀਂ ਨਾ ਰੱਖ ਰਹੇ, ਅਸੀਂ ਹੋਰ ਹੀ ਗੱਲਾਂ ਪਏ। ਗੁਰੂ ਗੋਬਿੰਦ ਸਿੰਘ ਦਾ ਜਿਹੜਾ ਸੁਨੇਹਾ ਸੀ ਉਹ ਸਾਰਿਆਂ ਲਈ ਸੀ, ਇੱਕ ਲਈ ਨਹੀਂ ਸੀ, ਸਭ ਸਾਰੀ ਇਨਸਾਨੀਅਤ ਵਾਸਤੇ ਸੀਗਾ ਇਹ ਸੁਨੇਹਾ। ਅਤੇ ਮੈਂ ਬਹੁਤ ਫਖਰ ਮਹਿਸੂਸ ਕਰਦੀ ਹਾਂ ਕਿ ਮੈਨੂੰ ਜੀ ਮੈਂ ਛਿਆਹਠ ਤੋਂ ਲੱਗੀ ਹੋਈ ਹਾਂ ਇਸ ਨਾਟਕ ਨਾਲ। ਪਹਿਲਾਂ ਹਰਪਾਲ ਟਿਵਾਣਾ ਨੀਨਾ ਜੀ ਨਾਲ ਲੱਗੀ ਸੀ, ਫਿਰ ਹੁਣ ਮਨਪਾਲ ਜੀ ਨਾਲ ਮੈਂ ਕਰਦੀ ਹਾਂ ਡਰਾਮੇ, ਅਤੇ ਮੈਨੂੰ ਇੰਨਾ ਚੰਗਾ ਲੱਗਦਾ ਹੈ। ਫਿਰ ਮੇਰਾ ਚਿੱਤ ਵੀ ਇੰਨਾ ਉਦਾਸ ਹੁੰਦਾ ਵੀ ਇਹ ਜਿਹੀ ਠੰਡ 'ਚ ਦਾਦੀ ਚਲੀ ਗਈ, ਬੱਚੇ ਚਲੇ ਗਏ, ਅਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਸੋਚਿਆ ਹੋਊਗਾ ਵੀ ਕਿਸ ਕੌਮ ਲਈ, ਕਿਸ ਹਿੰਦੁਸਤਾਨ ਲਈ, ਮੈਂ ਕਿਹਦੇ ਲਈ ਕਰ ਰਿਹਾ। ਤੇ ਹੁਣ ਸਾਡੇ ਬੱਚੇ ਇਹ ਸਿੱਖ ਲੈਣ ਉਹਨਾਂ ਤੋਂ ਵੀ ਸਾਡਾ ਦੇਸ਼ ਹੈ, ਸਾਡਾ ਮੁਲਕ ਹੈ, ਅਸੀਂ ਉਹਨਾਂ ਲਈ ਕੀ ਕੀ ਕੁਰਬਾਨ ਕਰ ਸਕਦੇ ਹਾਂ। ਔਰ ਹੈ ਬਹੁਤ ਅੱਛੇ ਲੋਕ ਵੀ ਹੈਗੇ ਆ, ਪਰ ਕੁਛ ਕੁਛ ਲੋਕ ਇਹੋ ਜਿਹੇ ਵੀ ਹੈਗੇ ਆ ਜਿਹੜੇ ਵਿਚਾਰਿਆਂ ਨੂੰ ਸਮਝ ਵੀ ਨਹੀਂ, ਤੇ ਉਹਨਾਂ ਨੂੰ ਸਮਝਣਾ ਚਾਹੀਦਾ।
ਜੀ
ਉਹਨਾਂ ਲਈ ਅਸੀਂ ਇਹ ਨਾਟਕ ਕਰ ਰਹੇ ਹਾਂ ਕਿ ਸ਼ਾਇਦ ਉਹਨਾਂ ਦੀ ਬੁੱਧੀ 'ਚ ਇਹ ਚੀਜ਼ਾਂ ਆ ਜਾਣ ਵੀ ਇੰਨਾ ਸੈਕਰੀਫਾਈਸ ਕਰਨ ਤੋਂ ਬਾਅਦ ਅਸੀਂ ਇਸ ਨੂੰ ਰੁਲਣ ਨਾ ਦੇਈਏ।
ਜੀ ਬਿਲਕੁਲ ਜੀ, ਬਹੁਤ ਵਧੀਆ ਸੁਨੇਹਾ ਦਿੰਦੇ ਇਹ ਨਾਟਕ ਆ ਜਿਹੜੇ ਦੋਵੇਂ ਅੱਜ ਤੇਰਾਂ ਜਨਵਰੀ ਤੇ ਕੱਲ ਚੌਦਾਂ ਜਨਵਰੀ ਨੂੰ ਇਹ ਨਾਟਕ ਖੇਡੇ ਜਾਣੇ ਆ। ਤੇ ਜਿਹੜੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਬਹੁਤ ਵਧੀਆ ਸੁਨੇਹਾ ਜਿਹੜਾ ਉਹ ਇਹਨਾਂ ਨਾਟਕਾਂ ਦੇ ਰਾਹੀਂ ਦੇਣ ਜਾ ਰਹੇ ਹੋ, ਤਾਂ ਕੀ ਸਮਝਦੇ ਹੋ ਜੀ ਜਿਹੜੀ ਨੌਜਵਾਨ ਪੀੜ੍ਹੀ ਹੈ ਜਿਹੜੀ ਜਿਹੜੀ ਇਸ ਨਾਟਕ ਨੂੰ ਦੇਖਣ ਵੀ ਆ ਰਹੀ ਹੈ ਔਰ ਬਹੁਤ ਸਾਰੀ ਹੋਰ ਨੌਜਵਾਨ ਪੀੜ੍ਹੀ ਜਿਹੜੀ ਅਕਸਰ ਹੀ ਤੁਹਾਨੂੰ ਘਰੇ ਵੱਡੀਆਂ ਸਕਰੀਨਾਂ ਤੇ ਦੇਖਦੀ ਹੈ, ਤੁਹਾਨੂੰ ਥੀਏਟਰ ਦੇ ਵਿੱਚ ਦੇਖਦੀ ਹੈ, ਉਹਨਾਂ ਵਾਸਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ ਕਿ ਉਹ ਥੀਏਟਰ ਦੇ ਨਾਲ ਜੁੜਨ, ਆਪਣੇ ਇਤਿਹਾਸ, ਆਪਣੇ ਸੱਭਿਆਚਾਰ ਨੂੰ ਕਿਸ ਤਰ੍ਹਾਂ ਜਿਉਂਦਾ ਰੱਖਣ?
ਦੇਖੋ ਜੀ, ਆਪਣੇ ਇਤਿਹਾਸ ਨੂੰ ਜਿਉਂਦਾ ਰੱਖਣ, ਜਿਉਂਦਾ ਕਿਵੇਂ ਰੱਖਣਗੇ ਜੀ? ਉਹ ਗੱਲਾਂ ਜੋ ਕੁਛ ਕਹੀਆਂ ਗਈਆਂ ਨੇ ਸਾਡੇ ਗੁਰੂਆਂ ਨੇ, ਸਾਡੇ ਮਹਾਂਪੁਰਸ਼ਾਂ ਨੇ, ਉਹਨਾਂ ਨੂੰ ਅਸੀਂ ਲਾਗੂ ਕਰੀਏ, ਉਹਨਾਂ ਨੂੰ ਅਸੀਂ ਕਰੀਏ। ਇਹ ਨਹੀਂ ਵੀ ਅਸੀਂ ਹੱਥ 'ਚ ਮਾਲਾ ਫੜ ਕੇ ਬੈਠੇ ਰਹੀਏ ਜਾਂ ਵੈਸੇ ਹੀ ਕਰੀ ਜਾਈਏ। ਉਹਨਾਂ ਨੂੰ ਅਸੀਂ ਐਗਜ਼ੀਕਿਊਟ ਕਿਵੇਂ ਕਰਨਾ ਹੈ, ਦੁਨੀਆ ਵਾਸਤੇ ਅਸੀਂ ਕੀ ਕਰ ਸਕਦੇ ਹਾਂ, ਕਿਵੇਂ ਕਰ ਸਕਦੇ ਹਾਂ। ਉਹਨਾਂ ਨੇ ਇਵੇਂ ਜ਼ਿਕਰ ਕੀਤਾ ਜੀ, ਉਹਨਾਂ ਨੇ ਕਿਹੜਾ ਘਰ ਵਾਸਤੇ ਕੁਛ ਕੀਤਾ, ਉਹਨਾਂ ਨੇ ਕਿਹੜਾ ਕੋਈ ਕਮਾਈਆਂ ਕੀਤੀਆਂ, ਹੋਰ ਕੀ, ਇਹੀ ਕਮਾਈ ਕੀਤੀ ਹੈ ਵੀ ਸਾਡੇ ਲਈ ਐਡੀ ਵੱਡੀ ਐਗਜ਼ਾਮਪਲ ਛੱਡ ਕੇ ਗਏ ਨੇ ਵੀ ਅਸੀਂ ਉਹਨਾਂ ਤੋਂ ਸਿੱਖਿਆ ਲਈਏ। ਅਸੀਂ ਚਾਹਾਂਗੇ ਵੀ ਸਾਡੇ ਜਿਹੜੇ ਛੋਟੇ ਬੱਚੇ ਹੈ ਉਹ ਆਪਣੀ ਜ਼ਿੰਦਗੀ ਸੋਹਣੀ ਬਣਾਉਣ ਵਾਸਤੇ ਵੀ ਉਹਨਾਂ ਨੇ ਕਿਹਾ, ਚੂੰ ਕਾਰ ਅਜ਼ ਹਮੇ ਹੀਲਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਸ਼ਮਸ਼ੀਰ ਦਸਤ। ਸਾਨੂੰ ਉਦੋਂ ਤਲਵਾਰ ਚੱਕਣੀ ਚਾਹੀਦੀ ਹੈ ਜਦੋਂ ਕੋਈ ਸਾਡਾ ਨੁਕਸਾਨ ਹੁੰਦਾ ਹੋਵੇ, ਸਾਡੇ ਦੇਸ਼ ਦਾ, ਸਾਡੇ ਕੌਮ ਦਾ, ਸਾਡੇ ਕਿਸ ਦਾ। ਜਦੋਂ ਜਦੋਂ ਸਭ ਕੁਝ ਠੀਕ ਚੱਲ ਰਿਹਾ ਹੋਵੇ ਫਿਰ ਸਾਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਔਰ ਮੈਂ ਕਹੂੰਗੀ ਕਿ ਜਿੰਨੇ ਵੀ ਸਾਡੇ ਯੰਗ ਮੁੰਡੇ ਨੇ ਬਹੁਤ ਹੀ ਅੱਛੇ ਨੇ ਤੇ ਬਹੁਤ ਅੱਛਾ ਕੰਮ ਕਰ ਰਹੇ ਨੇ, ਅੱਗੇ ਵੀ ਕਰਦੇ ਰਹਿਣ ਤੇ ਸਿੱਖਿਆ ਵੀ ਲੈਂਦੇ ਰਹਿਣ।
ਜੀ, ਕਹਿੰਦੇ ਨੇ ਜਦੋਂ ਧਿਰ ਉਪਾਵਾਂ ਦੀ ਦਿਸੇ ਹਾਰ ਦੀ, ਉਦੋਂ ਜਾਇਜ਼ ਵਰਤੋਂ ਹੈ ਸ਼ਮਸ਼ੀਰ ਦੀ। ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਬਹੁਤ ਉੱਚੇ ਆਦਰਸ਼ ਦਿੱਤੇ ਹੈ, ਲੋੜ ਆ ਸਾਨੂੰ ਉਹਨਾਂ ਆਦਰਸ਼ਾਂ ਦੇ, ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ। ਤੁਸੀਂ ਬਹੁਤ ਸੋਹਣਾ ਉਪਰਾਲਾ ਆਮ ਲੋਕਾਂ ਵਾਸਤੇ ਕਰ ਰਹੇ ਹੋ, ਦਿਲੋਂ ਤੁਹਾਨੂੰ ਸਲੂਟ ਹੈ ਕਿ ਤੁਸੀਂ ਆਮ ਲੋਕਾਂ ਵਾਸਤੇ ਕਰ ਰਹੇ ਹੋ।
ਆਮ ਲੋਕ, ਅਸੀਂ ਵੀ ਤਾਂ ਆਮ ਹੀ ਹਾਂ, ਅਸੀਂ ਕਿਹੜਾ ਖਾਸ ਹਾਂ ਬੇਟੇ, ਅਸੀਂ ਵੀ ਆਮ ਹੀ ਹਾਂ, ਆਮ ਹੀ ਹਾਂ। ਸਾਨੂੰ ਖਾਸ ਵੀ ਨਾ ਸਮਝਿਓ, ਕਿਉਂਕਿ ਖਾਸ ਬਣ ਕੇ ਤਾਂ ਜ਼ਿੰਦਗੀ ਸੋਹਣੀ ਨਹੀਂ ਹੁੰਦੀ, ਆਮ ਬਣ ਕੇ ਜ਼ਿੰਦਗੀ ਬਹੁਤ ਸੋਹਣੀ ਹੁੰਦੀ ਹੈ। ਸਾਰੇ ਸਾਡੇ ਭੈਣ ਭਰਾ ਹੈ, ਸਾਡੇ ਬੱਚੇ ਨੇ, ਔਰ ਚਾਹੁੰਦੇ ਹਾਂ ਕਿ ਸਾਡੇ ਬੱਚੇ ਅੱਛੇ ਹੋਣ, ਆ ਜਿਹੜੇ ਨਸ਼ੇ ਨੁਸ਼ੇ 'ਚ ਇਹ ਛੱਡ ਦੇਣ। ਬਸ ਸਾਡੀ ਇਹੀ ਹੈ ਵੀ ਘਰ 'ਚ ਮਾਂ ਬਾਪ ਔਖੇ ਹੁੰਦੇ ਆ, ਭੈਣ ਭਰਾ ਔਖੇ ਹੁੰਦੇ ਆ, ਵੀ ਜੇ ਨਸ਼ੇ ਛੱਡ ਦੇਣਗੇ ਗੁਰੂਆਂ ਦੇ ਲੜ ਲੱਗਣਗੇ ਤਾਂ ਬਹੁਤ ਹੀ ਸੋਹਣੀ ਜ਼ਿੰਦਗੀ ਜਿਉ ਸਕਦੇ।
ਜੀ ਬਿਲਕੁਲ ਜੀ, ਇਹ ਇਹਨਾਂ ਦੇ ਵਡੱਪਣ ਦੀ ਗੱਲ ਹੈ ਕਿ ਇਹ ਆਪਣੇ ਆਪ ਨੂੰ ਆਮ ਦੱਸਦੇ ਆ, ਪਰ ਸਾਡੇ ਵਾਸਤੇ, ਸਾਡੇ ਦੇਖਣ ਵਾਲੇ ਸੁਣਨ ਵਾਲੇ ਸਰੋਤਿਆਂ ਵਾਸਤੇ ਬਹੁਤ ਖਾਸ ਨੇ ਤੇ ਇੱਕ ਖਾਸ ਸੁਨੇਹਾ ਅੱਜ ਆਪਣੇ ਨਾਟਕਾਂ ਦੇ ਰਾਹੀਂ ਸ਼੍ਰੀ ਮੁਕਤਸਰ ਸਾਹਿਬ 'ਚ ਨਤਮਸਤਕ ਹੋਣ ਵਾਲੀਆਂ ਸੰਗਤਾਂ ਨੂੰ ਬਹੁਤ ਵੱਡਾ ਸੁਨੇਹਾ ਇਹ ਦੇਣ ਜਾ ਰਹੇ ਨੇ। ਤਾਂ ਮੈਮ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇਹ ਸਾਡੇ ਸੁਣਨ ਵਾਲਿਆਂ ਨਾਲ ਸਾਂਝਾ ਕਰਨਾ ਚਾਹੁੰਦੇ ਹੋਵੋ ਕਿ ਕਿਸ ਵੱਡੇ ਪ੍ਰੋਜੈਕਟ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ, ਕਿਹੜੀ ਵੱਡੀ ਨਵੀਂ ਫਿਲਮ ਹੈ ਜਿਹੜੀ ਉਹ ਵੱਡੀ ਸਕਰੀਨ ਤੇ ਤੁਹਾਡੀ ਤੁਹਾਡੇ ਚਾਹਣ ਵਾਲਿਆਂ ਨੂੰ ਦੇਖਣ ਨੂੰ ਮਿਲੂਗੀ, ਤੁਹਾਨੂੰ ਪਸੰਦ ਕਰਨ ਵਾਲੇ ਲੋਕਾਂ ਵਾਸਤੇ ਤੁਸੀਂ ਕੀ ਨਵਾਂ ਲੈ ਕੇ ਆ ਰਹੇ ਹੋ ਜੀ?
ਨਵੀਆਂ ਕਾਫੀ ਫਿਲਮਾਂ ਹੈਗੀਆਂ ਜਿਹੜੀਆਂ ਹੁਣ ਟਵੰਟੀ ਫਾਈਵ ਚ ਲੱਗਣਗੀਆਂ। ਤੁਸੀਂ ਸਾਰੇ ਹੁੰਮ ਹੁਮਾ ਕੇ ਆਇਓ, ਦੇਖਿਓ। ਬਹੁਤ ਸਾਰੀਆਂ ਫਿਲਮਾਂ ਨੇ ਔਰ ਤੁਹਾਡੇ ਪਸੰਦ ਦੀਆਂ ਫਿਲਮਾਂ ਹੋਣਗੀਆਂ। ਹੁਣ ਮੈਨੂੰ ਨਾਂ ਤਾਂ ਨਹੀਂ ਬਹੁਤੇ ਯਾਦ, ਪਰ ਤੁਸੀਂ ਦੇਖਿਓ ਜ਼ਰੂਰ।
ਜੀ, ਤੁਸੀਂ ਸਾਡੇ ਨਾਲ ਜੁੜੇ, ਇਹ ਜਾਣਕਾਰੀਆਂ ਤੁਸੀਂ ਸਾਂਝੀਆਂ ਕੀਤੀਆਂ ਔਰ ਫਿਰ ਤੋਂ ਮੈਂ ਕਹੂੰਗਾ ਵੀ ਤੁਸੀਂ ਥੀਏਟਰ ਦੇ ਨਾਲ ਇੱਕ ਇਸ ਸਟੇਜ ਤੋਂ ਪਹਿਲੀ ਵਾਰੀ ਇਹ ਪਿਰਤ ਪਾਈ ਹੈ। ਮੁਕਤਸਰ ਮਾਘੀ ਮੇਲੇ ਤੇ ਇਹ ਸਟੇਜ ਨਾਟਕ ਖੇਡਣ ਦੇ ਲਈ ਪਹਿਲੀ ਵਾਰੀ ਲੱਗੀ ਹੈ ਤੇ ਉਸ ਪਹਿਲੀ ਵਾਰੀ ਸਟੇਜ ਦੇ ਉੱਪਰ ਜਿਹੜੇ ਨਾਟਕ ਖੇਡੇ ਜਾਣੇ ਨੇ ਉਹਦੇ ਵਿੱਚ ਮੈਡਮ ਨਿਰਮਲ ਰਿਸ਼ੀ ਜੀ ਇੱਕ ਮੇਨ ਅਦਾਕਾਰ ਦੇ ਵਜੋਂ ਭੂਮਿਕਾ ਨਿਭਾਉਣਗੇ ਤੇ ਇਹ ਨਾਟਕ ਸਾਡੇ ਸਰੋਤਿਆਂ ਦੇ, ਦਰਸ਼ਕਾਂ ਦੇ, ਦੇਖਣ ਵਾਲਿਆਂ ਦੇ ਸਨਮੁਖ ਕਰਨਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
ਜੀ। ਤੇ ਆਓ, ਜਿੱਥੇ ਅਸੀਂ ਪੰਜਾਬੀ ਫਿਲਮੀ ਅਦਾਕਾਰ ਨਿਰਮਲ ਰਿਸ਼ੀ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਹੁਣ ਸਾਨੂੰ ਇਹ ਮੌਕਾ ਵੀ ਮਿਲਿਆ ਕਿ ਇਹ ਜਿਹੜੇ ਪਲੇ, ਜਿਹੜੇ ਨਾਟਕ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਪਹਿਲੀ ਵਾਰੀ ਖੇਡੇ ਜਾਣੇ ਹੈ, ਇਤਿਹਾਸਕ ਨਾਟਕ ਜਿਨ੍ਹਾਂ ਦੇ ਨਿਰਮਾਤਾ ਨਿਰਦੇਸ਼ਕ Manipal tiwana, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਪਾਸੋਂ ਇਹਨਾਂ ਨਾਟਕਾਂ ਦਾ ਵਿਸ਼ਾ ਤੇ ਇਹਨਾਂ ਨਾਟਕਾਂ ਦਾ ਦਿਖਾਉਣ ਦਾ ਉਦੇਸ਼ ਕੀ ਹੈ ਇਹ ਵੀ ਜਾਣਦੇ ਹਾਂ। ਸਭ ਤੋਂ ਪਹਿਲਾਂ ਤੁਹਾਡਾ ਸਾਡੇ ਚੈਨਲ Punjab Aala Podcast ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਸਾਰੇ ਜਿਹੜੇ ਦੇਖ ਰਹੇ ਨੇ ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜਿਸ ਤਰ੍ਹਾਂ ਇੱਥੇ ਦੇਖ ਰਹੇ ਹਾਂ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੇ ਪਾਤਰ ਨੇ ਉਹ ਸੱਜ ਧੱਜ ਰਹੇ ਨੇ, ਆਪਦੀਆਂ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਤੇ ਕੁਛ ਕੀ ਦੇਰ ਦੇ ਵਿੱਚ ਜਿਹੜਾ ਉਹ ਇਹ ਡਰਾਮਾ, ਇਹ ਨਾਟਕ ਸਰੋਤਿਆਂ ਨੂੰ, ਸੰਗਤਾਂ ਨੂੰ, ਜਿਹੜੀਆਂ ਸੰਗਤਾਂ ਸ਼੍ਰੀ ਮੁਕਤਸਰ ਸਾਹਿਬ ਵਿਖੇ ਨਤਮਸਤਕ ਹੋਣ ਆਈਆਂ, ਉਹਨਾਂ ਨੂੰ ਇਤਿਹਾਸਕ ਜਿਹੜਾ ਨਾਟਕ ਹੈ ਉਹ ਪੰਜਾਬ ਦੇ ਨਾਮੀ ਜਿਹੜੇ ਫਿਲਮੀ ਅਦਾਕਾਰ ਹੈ ਉਹਨਾਂ ਦੁਆਰਾ ਦਿਖਾਇਆ ਜਾਣਾ, ਉਹਨਾਂ ਦੁਆਰਾ ਪੇਸ਼ ਕੀਤਾ ਜਾਣਾ। ਤਾਂ ਕੀ ਕਹਿਣਾ ਚਾਹੋਗੇ ਜੀ ਇਹਨਾਂ ਨਾਟਕਾਂ ਦੇ ਬਾਰੇ? ਕਿਹੜੇ ਨਾਟਕ ਹੈ ਜੀ, ਅੱਜ ਕਿਹੜਾ ਨਾਟਕ ਖੇਡਿਆ ਜਾਣਾ ਹੈ, ਕੱਲ ਕਿਹੜਾ ਨਾਟਕ ਖੇਡਿਆ ਜਾਊਗਾ, ਕਿਹੜੀਆਂ ਪੰਜਾਬੀ ਨਾਮੀ ਕਲਾਕਾਰ ਉਹਦੇ ਵਿੱਚ ਸ਼ਾਮਲ ਹੋਣਗੇ?
ਐਸਾ ਹੈਗਾ ਜੀ, ਅੱਜ ਜਿਹੜਾ ਨਾਟਕ ਖੇਡਿਆ ਜਾਣਾ ਹੈ ਉਹ ਨਾਟਕ ਹੈਗਾ ਸਰਹੰਦ ਦੀ ਦੀਵਾਰ, ਜਿਹੜਾ ਕਿ ਮਰਹੂਮ ਸਵਰਗਵਾਸੀ ਮੇਰੇ ਪਿਤਾ ਹਰਪਾਲ ਟਿਵਾਣਾ ਜੀ ਨੇ ਲਿਖਿਆ ਤੇ ਉਹਦਾ ਜਿਹੜਾ ਸੰਗੀਤ ਹੈ ਉਹ ਗਜ਼ਲ ਸਮਰਾਟ ਮਰਹੂਮ ਜਗਜੀਤ ਸਿੰਘ ਜੀ ਵੱਲੋਂ ਸੁਰਬਤ ਕੀਤਾ ਗਿਆ ਸੀ ਤੇ ਦਿਲੇ ਆਪਣਾ ਸੁਖਵਿੰਦਰ ਸਿੰਘ ਉਹਨਾਂ ਨੇ ਤੇ ਜਗਜੀਤ ਸਿੰਘ ਜੀ ਉਹਨਾਂ ਦੀ ਆਵਾਜ਼ ਦੇ ਵਿੱਚ ਉਹਦੇ ਵਿੱਚ ਸ਼ਬਦ ਗਾਇਨ ਹੈ। ਤੇ ਜਿਹੜਾ ਇਹ ਨਾਟਕ ਹੈ, ਇਹ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਨੂੰ ਦਰਸਾਉਂਦਾ ਹੋਇਆ ਨਾਟਕ ਹੈ। ਉਸ ਵਾਕਿਆ ਨੂੰ ਦਰਸਾਉਂਦਾ ਹੈ ਕਿ ਜਦ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਿੰਦਾ ਦੀਵਾਰ ਵਿੱਚ ਨੀਹਾਂ ਵਿੱਚ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਚਿਣਵਾ ਦਿੱਤਾ ਸੀ। ਇਹ ਨਾਟਕ ਇਸ ਲਈ ਜ਼ਰੂਰੀ ਹੈ ਕਿ ਸਾਡੇ ਇਤਿਹਾਸ ਨਾਲ ਸਾਡੀ ਸਾਰੀ ਸੰਗਤ ਨੂੰ, ਖਾਸ ਕਰਕੇ ਜਿਹੜੇ ਬੱਚੇ ਹੈ, ਉਹਨਾਂ ਨੂੰ ਜੋੜਨ ਦੀ ਲੋੜ ਹੈ, ਤਾਂ ਕਿ ਸਾਨੂੰ ਸਾਡਾ ਜਿਹੜਾ ਗੌਰਵਮਈ ਇਤਿਹਾਸ ਹੈ, ਸਾਡੀਆਂ ਜਿਹੜੀਆਂ ਸ਼ਹਾਦਤਾਂ ਨੇ, ਉਹਨਾਂ ਬਾਰੇ ਪਤਾ ਲੱਗ ਸਕੇ। ਔਰ ਮੈਂ ਇਹ ਕਹਿਣਾ ਕਿ ਜਿਹੜਾ ਨਾਟਕ ਹੈ, ਇਹ ਸਾਰੀ ਅਸੀਂ ਦੁਨੀਆ ਦੇ ਵਿੱਚ ਖੇਡ ਚੁੱਕੇ ਹਾਂ, ਹਿੰਦੁਸਤਾਨ 'ਚ ਵੀ, ਪੰਜਾਬ ਦੇ ਵਿੱਚ ਵੀ ਖੇਡਿਆ, ਸਾਰੇ ਪਾਸੇ ਖੇਡਿਆ, ਔਰ ਸਾਨੂੰ ਲੋਕਾਂ ਨੂੰ ਵੱਲੋਂ ਬਹੁਤ ਪਿਆਰ ਸਾਨੂੰ ਇਸ ਨਾਟਕ ਰਾਹੀਂ ਮਿਲਿਆ ਹੈਗਾ। ਤੇ ਜਿਹੜੀਆਂ ਅਹਿਮ ਸ਼ਖਸੀਅਤਾਂ ਇਸ ਵਿੱਚ ਖੇਡ ਰਹੀਆਂ ਨੇ, ਤੁਸੀਂ ਹੁਣੀ ਮੈਡਮ Nirmal ਰਿਸ਼ੀ ਦਾ ਜ਼ਿਕਰ ਕੀਤਾ, ਉਹ ਇਸ ਨਾਟਕ ਦੇ ਵਿੱਚ ਇੱਕ ਅਹਿਮ ਭੂਮਿਕਾ ਨਿਭਾ ਰਹੇ ਨੇ। ਤੇ ਹੋਰ ਵੀ ਸਾਡੇ ਨਾਟਕ ਦੇ ਵਿੱਚ ਸਰਦਾਰ ਤਰਸ਼ਿੰਦਰ ਥਿੰਦ, vakeela ਮਾਨ, ਜਿਹੜੇ ਕਿ ਇੱਥੇ ਦੇ ਹੀ ਵਸਨੀਕ ਨੇ, ਨਾਲ ਹੀ ਉਹਨਾਂ ਦਾ ਤੇਤੀ ਕਿਲੋਮੀਟਰ ਸ਼੍ਰੀ ਮੁਕਤਸਰ ਸਾਹਿਬ ਤੋਂ ਪਿੰਡ ਹੈ, ਪਰ ਬੜੇ ਹੀ ਮਸ਼ਹੂਰ ਅਦਾਕਾਰ ਨੇ, ਰਾਈਟਰ ਨੇ। ਤੇ ਸਾਡੇ ਹੋਰ ਵੀ ਸੁਖਪਾਲ ਸਿੰਘ ਜੀ ਨੇ, ਦਲਬੀਰ ਸਿੰਘ ਕਾਲੇਕਾ ਨੇ, ਮੈਂ ਅਨੇਕਾਂ ਨੇ ਨੇ ਜਿਹੜਾ ਇਹਨਾਂ ਦਾ ਨਾਂ ਲੈ ਸਕਦਾ, ਪਰ ਬਹੁਤ ਸੁਖਵਿੰਦਰ ਸੋਹੀ ਨੇ, ਸਭ ਨੇ ਬੜੀਆਂ ਅੱਛੀਆਂ ਅਹਿਮ ਭੂਮਿਕਾ ਨਿਭਾਈਆਂ ਨੇ। ਖਾਸ ਕਰਕੇ ਸਾਡੇ ਟੈਕਨੀਕਲ ਡਾਇਰੈਕਟਰ ਵਿਕਾਸ ਜੁਨੇਜਾ ਜੀ, ਸਭ ਨੇ ਆਪਣਾ ਬਹੁਤ ਵਧੀਆ ਕੰਮ ਕੀਤਾ ਹੈਗਾ ਇਸ ਨਾਟਕ ਦੇ ਵਿੱਚ, ਤੁਸੀਂ ਅੱਜ ਦੇਖ ਸਕੋਗੇ। ਤੇ ਜਿਹੜਾ ਕੱਲ ਨਾਟਕ ਖੇਡਿਆ ਜਾਣਾ ਹੈ, ਉਹ ਮੈਂ ਤੇਰਾ ਬੰਦਾ ਹੈ, ਬਾਬਾ ਬੰਦਾ ਸਿੰਘ ਬਹਾਦਰ ਨੂੰ ਸਮਰਪਿਤ ਹੈ। ਇਹ ਜਿਹੜਾ ਨਾਟਕ ਹੈ, ਜਿਹੜਾ ਮੈਂ ਤੇਰਾ ਬੰਦਾ ਨਾਟਕ ਹੈ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜੀਵਨੀ ਤੇ ਆਧਾਰਿਤ ਹੈ। ਉਹਨਾਂ ਦੇ ਪਿਛੋਕੜ ਤੋਂ, ਉਹਨਾਂ ਦੇ ਪੈਦਾ ਹੋਣ ਤੋਂ ਲੈ ਕੇ ਸਰਹੰਦ ਫਤਿਹ ਤੱਕ ਦਾ ਦ੍ਰਿਸ਼ ਦਿਖਾਉਂਦਾ ਹੋਇਆ ਨਾਟਕ ਹੈ। ਔਰ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੇ ਮੁਕਤਸਰ ਸਾਹਿਬ ਦੇ ਜਿਹੜੇ ਜਿੰਨੀ ਸੰਗਤ ਆਊਗੀ, ਜਿਹੜੇ ਵੀ ਆਉਣਗੇ, ਉਹ ਹੁੰਮ ਹੁਮਾ ਕੇ ਆਉਣਗੇ ਤੇ ਆਪਣੇ ਇਤਿਹਾਸ ਨਾਲ ਜਾਣੂ ਹੋ ਸਕਣਗੇ।
ਜੀ ਬਿਲਕੁਲ ਜੀ, ਬਹੁਤ ਸੋਹਣਾ ਉਪਰਾਲਾ ਤੁਸੀਂ ਕਰ ਰਹੇ ਹੋ ਤੇ ਇੱਕ ਆਮ ਸਟੇਜ ਦੇ ਨਾਲ ਨਾਟਕੀ ਢੰਗ ਦੇ ਨਾਲ ਜਿਹੜਾ ਆਮ ਸਟੇਜਾਂ ਤੋਂ ਜਿਹੜਾ ਆਮ ਲੋਕਾਂ ਦੇ ਲਈ ਖੇਡਿਆ ਜਾਣ ਵਾਲਾ ਇਹ ਨਾਟਕ ਹੈ। ਤੇ ਕੀ ਸਮਝਦੇ ਹੋ ਜੀ, ਜਿਹੜੀ ਸੰਗਤ ਨੇ ਇੱਥੇ ਆ ਕੇ ਦੇਖਣਾ, ਉਹਨਾਂ ਵਾਸਤੇ ਤੁਹਾਡਾ ਕੀ ਸੁਨੇਹਾ, ਖਾਸ ਕਰਕੇ ਨੌਜਵਾਨ ਪੀੜ੍ਹੀ ਜਿਨ੍ਹਾਂ ਨੂੰ ਅਸੀਂ ਇਤਿਹਾਸ ਦੇ ਨਾਲ ਜੋੜਨ ਵਾਸਤੇ ਉਪਰਾਲਾ ਕਰ ਰਹੇ ਹਾਂ, ਉਹਨਾਂ ਵਾਸਤੇ ਤੁਹਾਡਾ ਕੀ ਸੁਨੇਹਾ ਹੈ?
ਮੇਰਾ ਜੀ ਸੁਨੇਹਾ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਇਹ ਹੈ ਕਿ ਸਾਨੂੰ ਨਾ ਬੜਾ ਗਰਵ ਹੋਣਾ ਚਾਹੀਦਾ। ਤੁਸੀਂ ਦੇਖੋ, ਜਿਹੜੇ ਯੂਰਪੀਅਨ ਕੰਟਰੀਜ਼ ਨੇ ਜਾਂ ਜਿਹੜੀਆਂ ਬਾਹਰਲੀਆਂ ਕੰਟਰੀਜ਼ ਨੇ, ਉਹ ਆਪਣੇ ਇਤਿਹਾਸ ਤੋਂ ਬਹੁਤ ਹੀ ਗਰਵ ਮਹਿਸੂਸ ਕਰਦੀਆਂ ਨੇ। ਉਹ ਆਪਣੇ ਪੋਇਟਸ ਤੋਂ, ਆਪਣੇ ਜਿੰਨੇ ਵੀ ਲਿਟਰੇਰੀ ਉਹਨਾਂ ਦੇ ਜਿਹੜੇ ਲੋਕ ਹੋਏ ਨੇ ਜਾਂ ਉਹਨਾਂ ਦੇ ਮਹਾਂਪੁਰਸ਼ ਹੋਏ ਨੇ, ਉਹਨਾਂ ਤੋਂ ਬੜਾ ਹੀ ਪ੍ਰੇਰਨਾ ਲੈਂਦੇ ਨੇ। ਸਾਡੇ ਨੌਜਵਾਨਾਂ ਨੂੰ ਖਾਸ ਕਰਕੇ ਅੱਜ ਅਸੀਂ ਬੜੇ ਹੀ ਅਸੀਂ ਨਾ ਕਿਉਂਕਿ ਆਪਣੇ ਇਤਿਹਾਸ ਨਾਲ ਨਹੀਂ ਜੁੜੇ, ਆਪਣੀ ਪਿਛੋਕੜ ਨਾਲ ਨਹੀਂ ਜੁੜਿਆ ਨੌਜਵਾਨ ਸਾਡਾ, ਉਹਦੇ ਕਾਰਨ ਸਾਡਾ ਨੌਜਵਾਨ ਵਿਚਾਰਾ ਬੜਾ ਕਨਫਿਊਜ਼ਡ ਜਿਹਾ ਹੋਇਆ ਫਿਰਦਾ ਹੈਗਾ। ਸੋ ਮੈਂ ਸਮਝਦਾ ਜਿਹੜਾ ਇਹ ਦੋਨੋਂ ਨਾਟਕਾਂ ਦਾ ਉਪਰਾਲਾ ਹੈ, ਆਪਣੇ ਨੌਜਵਾਨਾਂ ਨੂੰ ਹੁੰਮ ਹੁਮਾ ਕੇ ਆਉਣਾ ਚਾਹੀਦਾ ਤੇ ਆਪਣੇ ਇਤਿਹਾਸ ਨਾਲ ਜਾਣੂ ਹੋ ਕੇ ਸਾਨੂੰ ਵੀ ਗਰਵ ਮਹਿਸੂਸ ਕਰਨਾ ਚਾਹੀਦਾ ਕਿ ਸਾਡੀ ਜੋ ਸਾਡਾ ਜਿਹੜਾ ਪਿਛੋਕੜ ਹੈ, ਉਹਨਾਂ ਗੌਰਵਮਈ ਆ, ਇਹਨਾਂ ਇਹਨਾਂ ਸ਼ਹਾਦਤਾਂ ਨਾਲ ਭਰਿਆ ਹੋਇਆ ਹੈ। ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਜੇ ਗੁਰੂ ਸਾਹਿਬ ਨੇ ਗੁਰੂ ਅਰਜਨ ਦੇਵ ਜੀ ਤੋਂ ਸ਼ਹਾਦਤਾਂ ਦਾ ਦੌਰ ਨਾ ਸ਼ੁਰੂ ਹੁੰਦਾ ਤਾਂ ਸ਼ਾਇਦ ਹਿੰਦੁਸਤਾਨ ਦੀ ਆਜ਼ਾਦੀ ਨਾ ਹੁੰਦੀ, ਸ਼ਾਇਦ ਹਿੰਦੁਸਤਾਨ ਦਾ ਵਜੂਦ ਹੀ ਨਾ ਹੁੰਦਾ।
ਬਿਲਕੁਲ ਜੀ, ਇਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪਾਈ ਪਿਰਤ ਸੀ, ਜਿਨ੍ਹਾਂ ਨੂੰ ਸ਼ਹੀਦੀ, ਜਿਨ੍ਹਾਂ ਨੂੰ ਸ਼ਹਾਦਤ ਦਾ ਸਰਤਾਜ ਕਿਹਾ ਜਾਂਦਾ, ਸ਼ਹੀਦੀਆਂ ਦਾ ਸਰਤਾਜ। ਤੇ ਇਸ ਕਰਕੇ ਇਹ ਜਿਹੜਾ ਇਤਿਹਾਸਕ ਪਲੇ ਆ, ਇਹਨਾਂ ਨੇ ਬਹੁਤ ਸਾਰੇ ਨੌਜਵਾਨ ਨੂੰ, ਬਹੁਤ ਸਾਰੇ ਲੋਕਾਂ ਨੂੰ ਜਾਗਰਿਤ ਕਰਨਾ, ਆਪਣੇ ਵਿਰਸੇ ਨਾਲ, ਆਪਣੇ ਸੱਭਿਆਚਾਰ ਦੇ ਨਾਲ, ਆਪਣੇ ਗੌਰਵਮਈ ਇਤਿਹਾਸ ਦੇ ਨਾਲ ਜੋੜਨਾ। ਤੁਹਾਡਾ ਬਹੁਤ ਸੋਹਣਾ ਉਪਰਾਲਾ ਜੀ। ਤੇ ਤੁਸੀਂ ਇਹ ਪਹਿਲੀ ਵਾਰੀ ਇਹ ਜਿਹੜਾ ਪਿਰਤ ਪੈ ਰਹੀ ਹੈ ਕਿ ਮਾਘੀ ਦੇ ਮੇਲੇ ਤੇ ਪਹਿਲੀ ਵਾਰੀ ਇਹ ਜਿਹੜੇ ਹੈਗੇ ਆ ਇਤਿਹਾਸਕ ਨਾਟਕ ਹੋਣ ਜਾ ਰਹੇ ਆ, ਉਹਦੀ ਪਿਰਤ ਪਾਉਣ ਦਾ ਸਿਹਰਾ ਤੁਹਾਡੇ ਸਿਰ ਵੱਜਦਾ ਜੀ।
Thank you ਜੀ, ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ।
ਨਹੀਂ ਜੀ, ਸਾਡੇ ਸੇਰਾ ਨਹੀਂ, ਇਹ ਤਾਂ ਮੈਂ ਸਮਝਦਾ ਉੱਦਮ ਹੈ ਸਾਰਾ ਸ਼੍ਰੀ ਮੁਕਤਸਰ ਸਾਹਿਬ ਦੀ ਜਿਹੜੀ ਜਿਹੜਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਹੈ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਸਾਡੇ ਡੀਸੀ ਨੇ, ਸਾਡੇ ਹੋਰ ਵੀ ਜਿਹੜੇ ਅਫਸਰਾਨ ਨੇ, ਉਹਨਾਂ ਨੇ ਉੱਦਮ ਕੀਤਾ। ਅਸੀਂ ਤਾਂ ਉਹਨਾਂ ਦਾ ਸਹਿਯੋਗ ਹੀ ਕੀਤਾ। ਅਸੀਂ ਤਾਂ ਆ ਕੇ ਆਪਣਾ ਕਦਮ ਕਰ ਰਹੇ ਹਾਂ, ਪਰਫਾਰਮ ਕਰ ਰਹੇ ਹਾਂ। ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਅੱਜ ਦੇ ਜਿਹੜੇ ਦੋਨੋਂ ਨਾਟਕ ਹੋਣੇ ਨੇ, ਇਹ ਲਾਈਟ ਐਂਡ ਸਾਊਂਡ ਨਹੀਂ ਹੈ। ਇੱਥੇ ਤੁਸੀਂ ਦੇਖੋਗੇ ਕਿ ਆਰਟਿਸਟ ਖੁਦ ਆਪਣੀ ਆਵਾਜ਼ ਨਾਲ ਡਾਇਲੌਗ ਬੋਲੇ ਜਾਣਗੇ ਔਰ ਮੈਂ ਸਮਝਦਾ ਇਸ ਨਾਲ ਸੰਗਤ ਜ਼ਿਆਦਾ ਪ੍ਰਭਾਵ ਪ੍ਰਭਾਵ ਉਹਨਾਂ ਤੇ ਪੈਂਦਾ ਹੈਗਾ।
ਬਹੁਤ ਸੋਹਣਾ ਉਪਰਾਲਾ। ਸਾਰੇ ਮਤਲਬ ਇਹ ਨਹੀਂ ਹੈਗਾ ਰਿਕਾਰਡਡ ਨਹੀਂ ਹੈਗਾ ਕਿ ਜਸਟ ਅੱਗੇ ਆ ਜਿਹੜਾ ਉਹ ਐਕਟਿੰਗ ਹੋ ਰਹੀ ਹੈ, ਇਹ ਸਾਰਾ ਕੁਝ ਹੀ ਲਾਈਵ ਹੋਣਾ, ਜਿੱਥੇ ਲਾਈਵ ਹੀ ਡਾਇਲਾਗ ਬੋਲੇ ਜਾਣੇ ਆ ਹਰ ਇੱਕ ਨੇ ਆਪਣੇ ਕਾਲਰ ਮਾਈਕ ਤੋਂ, ਤੇ ਬੜਾ ਸੋਹਣਾ ਨਜ਼ਾਰਾ ਜਿਹੜਾ ਉਹ ਤੁਹਾਨੂੰ ਇਹ ਨਾਟਕ ਜਦੋਂ ਖੇਡੇ ਜਾਣੇ ਆ ਉਦੋਂ ਦੇਖਣ ਨੂੰ ਮਿਲੂਗਾ ਜੀ। Manipal tiwana ਜੀ, ਤੁਸੀਂ ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ।
Thank you ਜੀ, ਬਹੁਤ ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਜਿਵੇਂ Manipal tiwana ਹੋਰਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ, ਤੁਹਾਨੂੰ ਪਲੇਆਂ ਬਾਰੇ ਜਾਣਕਾਰੀ ਦਿੱਤੀ ਹੈ, ਨਾਟਕਾਂ ਬਾਰੇ ਕਿ ਕਿਹੜੇ-ਕਿਹੜੇ ਨਾਟਕ ਖੇਡੇ ਜਾਣੇ ਆ। ਇੱਥੇ ਮੇਰੇ ਨਾਲ ਉਸ ਨਾਟਕ ਦੇ ਵਿੱਚ ਜਿਹੜੇ ਅਦਾਕਾਰਾਂ ਨੇ ਰੋਲ ਅਦਾ ਕਰਨੇ ਆ, ਉਹ ਪਾਤਰ ਮੇਰੇ ਨਾਲ ਨੇ। ਆਪਾਂ ਉਹਨਾਂ ਨਾਲ ਵੀ ਜਾਣਕਾਰੀ ਹਾਸਲ ਕਰਦੇ ਹਾਂ ਵੀ ਕਿਹੜਾ ਰੋਲ ਉਹ ਉਸ ਦੇ ਵਿੱਚ ਪਲੇ ਕਰਨ ਜਾ ਰਹੇ ਆ। ਤਾਂ ਬਾਈ ਜੀ, ਆਪਣਾ ਪਰਿਚੈ ਦਿਓ ਤੇ ਦੱਸੋ ਵੀ ਕਿਹੜਾ ਰੋਲ ਤੁਸੀਂ ਅਦਾ ਕਰੋਗੇ।
ਮੇਰਾ ਨਾਮ ਤਰਸਿੰਦਰ ਸਿੰਘ ਤੇ ਇਸ ਨਾਟਕ ਦੇ ਵਿੱਚ ਮੈਂ ਜ਼ਫਰ ਬੇਗ ਦਾ ਸੈਨਾਪਤੀ ਦਾ ਰੋਲ ਕਰ ਰਿਹਾ, ਜੋ ਵਜ਼ੀਰ ਖਾਨ ਤੋਂ ਬਾਅਦ ਸੈਕੰਡ ਨੰਬਰ ਤੇ ਹੁੰਦਾ ਹੈ। ਤੇ ਜੋ ਇਹ ਸਾਰਾ ਕੁਝ ਜੋ ਇਹ ਵਾਕਿਆ ਹੋਇਆ ਹੈ ਸਰਹੰਦ ਦੇ ਵਿੱਚ, ਉਹਦੇ ਪਿੱਛੇ ਜਿਹੜੀ ਕਹਾਣੀ, ਜੋ ਸਾਰਾ ਗੇਮ ਘੁਮਾਉਣ ਵਾਲਾ ਬੰਦਾ ਇਹ ਜ਼ਫਰ ਬੇਗ ਸੀ। ਬਾਕੀ ਨਾਲ ਸੁੱਚਾ ਨੰਦ ਵੀ ਹੁੰਦਾ, ਹੋਰ ਵੀ ਹੁੰਦੇ ਆ, ਇੱਕ ਬੰਦੇ ਦੇ ਤਾਂ ਨਹੀਂ ਹੁੰਦੀ, ਪਰ ਇਹ ਮੇਨ ਬੰਦਾ ਇਹ ਸੀ। ਸੈਨਾਪਤੀ ਹੋਣ ਦਾ ਕਰਕੇ ਇਸ ਦਾ ਰੋਹਬ ਵੀ ਸੀ ਸਾਰਿਆਂ ਤੇ, ਤੇ ਇਹ ਜੋ ਕੁਝ ਕਰਦਾ ਕਰਾਉਂਦਾ ਸੀ ਇਹ ਬੰਦਾ ਜ਼ਫਰ ਬੇਗ ਕਰਦਾ ਹੁੰਦਾ ਸੀ ਇਹ।
ਤਾਂ ਤੁਸੀਂ ਜ਼ਫਰ ਬੇਗ ਦਾ ਰੋਲ ਅਦਾ ਕਰੋਗੇ, ਤਾਂ ਬਾਈ ਜੀ ਕੀ ਮਹਿਸੂਸ ਕਰਦੇ ਹੋ ਇਹ ਰੋਲ ਅਦਾ ਕਰਦੇ? ਕਿਉਂਕਿ ਜਦੋਂ ਇਹ ਸਾਰਾ ਵਾਕਿਆ ਜੇ ਅਸੀਂ ਇਤਿਹਾਸ ਪੜ੍ਹਦੇ ਹਾਂ ਤਾਂ ਪਤਾ ਲੱਗਦਾ ਉਹਦੇ ਵਿੱਚ ਕੀ ਜ਼ਫਰ ਬੇਗ ਦਾ ਰੋਲ ਹੈ। ਤਾਂ ਜ਼ਫਰ ਬੇਗ ਦਾ ਪਾਤਰ ਅਦਾ ਕਰਦਿਆਂ ਕੀ ਮਹਿਸੂਸ ਕਰਦੇ ਹੋ ਤੁਸੀਂ?
ਮਹਿਸੂਸ ਇਸ ਤਰ੍ਹਾਂ ਕਰਦੇ ਕਿਉਂਕਿ ਇਹ ਹੁਣ ਇੱਕ ਨਾਟਕ ਹੈ, ਪਰ ਉਹਦੇ ਵਿੱਚ ਮੈਂ ਜਿਹੜਾ ਰੋਲ ਕਰ ਰਿਹਾ ਉਹ ਇੱਕ ਟਾਈਮ ਪਹਿਲਾਂ, ਅੱਜ ਤੋਂ ਦੋ ਢਾਈ ਸੌ ਸਾਲ ਪਹਿਲਾਂ ਜਿਹੜਾ ਇਹ ਹੋ ਚੁੱਕਿਆ ਹੈ, ਜੀ ਚੁੱਕਿਆ ਪਾਤਰ ਇਹ ਬੰਦਾ। ਇਹ ਨੈਗੇਟਿਵ ਕਰੈਕਟਰ ਹੈ। ਜੋ ਕੁਝ ਪਹਿਲਾਂ ਮੈਂ ਜਿਵੇਂ ਗੱਲ ਦੱਸੀ ਵੀ ਹਰ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਉਣ ਦਾ ਇਹਦਾ ਸਭ ਤੋਂ ਵੱਡਾ ਕਾਰਨ ਸੀ ਇਹਦਾ ਸੀ ਬੰਦੇ ਦਾ। ਫਿਰ ਦੂਜਾ, ਜਦੋਂ ਮੈਂ ਨਾਟਕ ਕਰਦਾ ਹਾਂ ਤੇ ਮੈਂ ਉਸ ਨਾਟਕ ਦੇ ਵਿੱਚ ਮੈਂ ਇਹ ਮਹਿਸੂਸ ਨਹੀਂ ਕਰਦਾ ਵੀ ਮੈਂ ਤਰਸਿੰਦਰ ਸਿੰਘ ਹਾਂ, ਮੈਂ ਜ਼ਫਰ ਬੇਗ ਹੀ ਮਹਿਸੂਸ ਕਰਦਾ ਆਪਣੇ ਆਪ ਨੂੰ। ਜੇ ਮੈਂ ਜ਼ਫਰ ਬੇਗ ਮਹਿਸੂਸ ਕਰੂੰਗਾ ਤਾਂ ਹੀ ਮੈਂ ਉਹ ਕਰੈਕਟਰ ਆਪਣਾ ਜਿਹੜਾ ਵਿੱਚੋਂ ਕੱਢ ਸਕੂੰਗਾ ਉਹਦੇ ਵਿੱਚੋਂ। ਤੇ ਮੈਨੂੰ ਉਦੋਂ ਖੁਸ਼ੀ ਹੁੰਦੀ ਆ ਵੀ ਜਦੋਂ ਵਿੱਚੋਂ ਬਾਹਰੋਂ ਲੋਕੀ ਪੁੱਠਾ ਬੋਲਦੇ ਆ, ਗਾਲਾਂ ਕੱਢਦੇ ਆ, ਮਤਲਬ ਇਹਦਾ ਮਤਲਬ ਉਹਨਾਂ ਨੂੰ ਪਤਾ ਲੱਗ ਰਿਹਾ ਵੀ ਮੈਂ ਸੱਚੀ ਮੁੱਚੀ ਉਹ ਉਹ ਬੰਦਾ ਆ। ਨਫ਼ਰਤ ਦਾ ਕਾਰਨ ਬਣਦਾ ਉਹ ਬੰਦਾ, ਲੋਕੀ ਨਫ਼ਰਤ ਕਰਦੇ ਉਸ ਬੰਦੇ ਨੂੰ।
ਤੇ ਜੇ ਮੈਂ ਰੋਲ ਦੇ ਨਾਲ ਨਿਭਾ ਨਹੀਂ ਪਾਊਂਗਾ ਤੇ ਲੋਕਾਂ ਨੇ ਵੀ ਕਹਿਣਾ ਵੀ ਠੀਕ ਠਾਕ ਹੈ, ਚਲੋ ਹੋ ਗਿਆ ਜਿੱਦਾਂ ਦਾ ਹੈਗਾ ਆ। ਕਿਉਂ ਇਸੇ ਤਰ੍ਹਾਂ ਆਪਣੀ ਉਹ ਗੱਲ ਚੱਲਦੀ ਸੀ, ਤੁਸੀਂ ਪੁੱਛਿਆ ਮੈਡਮ ਰਿਸ਼ੀ ਜੀ ਹੁਣਾਂ ਦੇ ਨਾਲ, ਮੇਰੇ ਕਲਾ ਗੁਰੂ ਜਿਹੜੇ ਟਿਵਾਣਾ ਸਾਹਿਬ, ਇਹਨਾਂ ਦੇ ਮਨਪਾਲ ਜੀ ਦੇ ਡੈਡੀ ਜੀ, ਫਾਦਰ ਇਹਨਾਂ ਦੇ, ਇਹਨਾਂ ਦੇ ਮਾਤਾ ਜੀ, ਉਹ ਸਾਡੇ ਕਲਾ ਗੁਰੂ ਆ। ਉਹਨਾਂ ਦੇ ਕੋਲੋਂ ਬਹੁਤ ਕੁਝ ਸਿੱਖਿਆ। ਮੇਰੀ ਫਿਲਮ ਕਾਫੀ ਮਸ਼ਹੂਰ ਹੋਈ ਸੀ ਮੰਨਤ, ਉਹਦੇ ਵਿੱਚ ਮੇਰਾ ਇੰਸਪੈਕਟਰ ਝੋਟੇ ਕੁੱਟ ਦਾ ਰੋਲ ਸੀ। ਉਹਦੇ ਵਿੱਚੋਂ ਜੋ ਕੁਝ ਮੈਂ ਉਹ ਕਰ ਸਕਿਆ, ਮੈਂ ਉਹ ਟਿਵਾਣਾ ਸਾਹਿਬ ਦੇ ਕੋਲੋਂ ਰਹਿਣ ਕਰਕੇ, ਉਹਨਾਂ ਦੇ ਕੋਲੋਂ ਸਿੱਖਣ ਕਰਕੇ ਹੀ ਮੈਂ ਉਹ ਕਰ ਸਕਿਆ। ਕਾਫੀ ਫਿਲਮਾਂ ਕੀਤੀਆਂ ਮੈਂ ਉਹਨਾਂ ਦੇ ਨਾਲ, ਉਹਨਾਂ ਦਾ ਡਰਾਈਵਰ ਵੀ ਹੁੰਦਾ ਸੀ, ਉਹਨਾਂ ਦਾ ਸੈਕਟਰੀ ਵੀ ਹੁੰਦਾ ਸੀ ਤੇ ਉਹਨਾਂ ਦਾ ਕਲਾਕਾਰ ਵੀ ਹੁੰਦਾ ਸੀ। ਤੇ ਜੋ ਕੁਝ ਅੱਜ ਕੱਲ੍ਹ ਕੁਝ ਬਣੇ ਹੋਇਆ, ਜਿੰਨਾ ਜੋ ਕੁਝ ਸਾਡੇ ਪੱਲੇ ਹੈਗਾ, ਉਹ ਸਿਰਫ ਤੇ ਸਿਰਫ ਸਾਡੇ ਕਲਾ ਗੁਰੂ ਹਰਪਾਲ ਟਿਵਾਣਾ ਸਵਰਗੀ ਦੀ ਦੇਣ ਹੈ।
ਜੀ, ਤੇ ਮੈਨੂੰ ਲੱਗਦਾ ਵੀ ਤੁਹਾਡਾ ਨਾਮ ਵੀ ਬੜਾ ਵੱਖਰਾ ਹੈ, ਬਹੁਤ ਘੱਟ ਇਹ ਨਾਂ ਹੋਊਗੇ, ਮੈਨੂੰ ਲੱਗਦਾ ਵੀ ਇਕੱਲੇ ਤੁਸੀਂ ਹੋਵੋਗੇ ਇਸ ਨਾਂ।
ਨਹੀਂ, ਇਹ ਨਾਂ ਜਿਹੜਾ ਜੀ ਮੇਰਾ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਕੋਈ ਬੰਦਾ ਹੁੰਦਾ ਸੀ, ਉਹਨੂੰ ਦੇਖ ਕੇ ਤੇ ਸਾਡੇ ਮੇਰੇ ਮਾਂ ਪਿਓ ਨੇ ਇਹ ਨਾਂ ਰੱਖਿਆ। ਮੈਨੂੰ ਵੇਖ ਕੇ, ਮੇਰਾ ਨਾਂ ਦੇਖ ਕੇ ਸਾਡੇ ਪਟਿਆਲੇ ਇੱਕ ਛੋਟਾ ਜਿਹਾ ਬੱਚਾ ਹੁਣ ਉਹਦਾ ਉਹਦੇ ਦਾਦਾ ਦਾਦੀ ਨੇ ਨਾਂ ਰੱਖਿਆ ਇਹ। ਤੇ ਮੈਂ ਕਿਹਾ ਵੀ ਮੈਨੂੰ ਇਹ ਨਾਂ ਚੰਗਾ ਨਹੀਂ ਲੱਗਦਾ, ਕਹਿੰਦੇ ਸਾਨੂੰ ਲੱਗਦਾ ਬਹੁਤ ਵਧੀਆ। ਮੈਂ ਕਿਹਾ ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ।
ਜੀ ਬਿਲਕੁਲ ਜੀ, ਮੈਨੂੰ ਲੱਗਦਾ ਵੀ ਤੁਹਾਨੂੰ ਦੇਖਣ ਵਾਲਿਆਂ ਨੂੰ ਇਹ ਨਾਂ ਸਾਰਿਆਂ ਨੂੰ ਚੰਗਾ ਲੱਗੂਗਾ।
ਧੰਨਵਾਦ ਜੀ। ਤੇ ਬਾਕੀ ਹੁਣ ਇੱਕ ਮੈਂ, ਚਲੋ ਤੁਸੀਂ ਆਏ ਆ, ਜੇ ਕਹੋ ਤੇ ਮੈਂ ਇੱਕ ਹੋਰ ਗੱਲ ਫਿਲਮ ਦੀ ਕਰ ਸਕਦਾ। ਤਾਂ ਉਹ ਸਾਡੀ ਹੁਣ ਨਵੀਂ ਫਿਲਮ ਆ ਰਹੀ ਹੈ ਜੀ ਇੱਕ ਸਤਿੰਦਰ ਸਰਤਾਜ ਦੇ ਨਾਲ, ਸੱਤ ਫਰਵਰੀ ਨੂੰ ਰਿਲੀਜ਼ ਹੋਣੀ ਹੈ ਤੇ ਜ਼ਰੂਰ ਸਾਰੇ ਦਰਸ਼ਕ ਜਿਹੜੇ ਹੈਗੇ ਆ ਉਹ ਦੇਖਣ ਜ਼ਰੂਰ।
ਜੀ, ਇਹ ਫਿਲਮ ਸਾਡੇ ਦੇਖਣ ਵਾਲੇ ਮੈਂ ਸਮਝਦਾ ਵੀ ਜ਼ਰੂਰ ਦੇਖਣਗੇ। ਤੇ ਤਰਸਿੰਦਰ ਜੀ, ਤੁਹਾਡੇ ਤੋਂ ਹੁਣ ਜਾਣਕਾਰੀ ਲੈ ਲਈਏ ਵੀ ਉਹਦੇ 'ਚ ਤੁਹਾਡਾ ਕਿਹੜਾ ਰੋਲ ਹੈ ਜੀ?
ਉਹਦੇ ਵਿੱਚ ਮੇਰਾ ਪੰਚਾਇਤ ਮੈਂਬਰ ਦਾ ਰੋਲ ਹੈ। ਪੰਚਾਇਤ ਮੈਂਬਰ ਇਸ ਤਰ੍ਹਾਂ ਦੇ ਵੀ ਜਿਹੜੇ ਜਾ ਕੇ ਸਕੂਲ ਦੇ ਵਿੱਚ ਚੰਗੇ ਭਲੇ ਪੜ੍ਹਨ ਪੜ੍ਹਾਉਣ ਵਾਲੇ ਮਾਸਟਰ ਜਿਹੜੇ ਹੈਗੇ ਆ, ਉਹਨਾਂ ਨੂੰ ਡਿਸਟਰਬ ਕਰਦੇ ਜਾ ਕੇ ਪੰਚਾਇਤ ਵਾਲੇ ਜਿਹੜੇ ਆ, ਜਿਨ੍ਹਾਂ ਨੂੰ ਆਪ ਨੂੰ ਕੁਝ ਨਹੀਂ ਪਤਾ ਹੁੰਦਾ, ਸਿਰਫ ਇੱਕ ਉਹੀ ਹਉਮੈ ਕਰਕੇ ਮੈਂ ਪੰਚਾਇਤ ਮੈਂਬਰ ਹਾਂ, ਜਾ ਕੇ ਰੋਹ ਪਾਉਣ ਲੱਗ ਪੈਣਾ। ਜਿਹਦੀ ਕਿਸੇ ਦੀ ਸੁਣਵਾਈ ਨਹੀਂ ਹੈਗੀ, ਘਰ ਨਹੀਂ ਪੁੱਛਦਾ, ਉਹ ਜਾ ਕੇ ਸਕੂਲ 'ਚ ਮਾਸਟਰਾਂ ਦਾ ਰੋਹ ਪਾਉਣ ਲੱਗ ਜਾਂਦਾ। ਉਸ ਤਰ੍ਹਾਂ ਸਾਨੂੰ ਦਿਖਾਇਆ ਗਿਆ ਉਹਦੇ ਵਿੱਚ। ਤੇ ਬਾਕੀ ਜਿੰਨਾ ਕਿ ਸਾਡੀ ਆਪਣੇ ਨਾਲ ਸਟੋਰੀ ਮਿਲਦੀ ਜੁਲਦੀ ਸੀ ਓਨਾ ਕੁ ਸਾਨੂੰ ਪਤਾ, ਬਾਕੀ ਸਾਰੀ ਫਿਲਮ ਦਾ ਸਾਨੂੰ ਨਹੀਂ ਪਤਾ ਵੀ ਉਹਦੇ ਵਿੱਚ ਕੀ ਕੁਝ ਹੋਰ ਹੋ ਰਿਹਾ। ਹਾਂਜੀ
ਜੀ, ਚਲੋ ਅਸੀਂ ਇਸ ਗੱਲ ਦੀ ਮੁਬਾਰਕਬਾਦ ਦਿੰਦੇ ਹਾਂ ਔਰ ਇਹ ਵੀ ਕਾਮਨਾ ਕਰਦੇ ਹਾਂ ਕਿ ਇਹ ਫਿਲਮ ਹੈ ਜਿਹੜੀ ਉਹ ਤੁਸੀਂ ਜ਼ਰੂਰ ਦੇਖਣ ਜਾਓਗੇ।
ਧੰਨਵਾਦ ਜੀ, ਲੋਕੀ ਦੇਖਣ ਤੇ ਸਾਨੂੰ ਖੁਸ਼ੀ ਹੋਊਗੀ ਇਸ ਗੱਲ ਦੀ। ਤੇ ਬਾਕੀ ਮੈਨੂੰ ਇਸ ਗੱਲ ਦੀ ਇਹ ਖੁਸ਼ੀ ਹੈ ਵੀ ਮੈਂ ਇਸ ਪਰਿਵਾਰ ਦੇ ਨਾਲ ਬਹੁਤ ਸਾਲਾਂ ਤੋਂ ਬਾਹਰ, ਅਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਸਾਰੇ ਟੂਰ ਲਾਏ ਆ, ਇਸ ਨਾਟਕ ਨੂੰ ਦਿਖਾਇਆ ਆ। ਸਾਰੇ ਅਸੀਂ ਇਕੱਠੇ ਦੋਸਤ ਮਿੱਤਰ ਸ਼ੁਰੂ ਤੋਂ ਟਿਵਾਣਾ ਸਾਹਿਬ ਦੇ ਨਾਲ ਰਹੇ ਆ ਤੇ ਉਹਨਾਂ ਦੇ ਕੋਲੋਂ ਜਿਹੜੀਆਂ ਉਹਨਾਂ ਦੇ ਝਿੜਕਾਂ ਸੀ ਉਹਦੇ ਵਿੱਚੋਂ ਵੀ ਅਸੀਂ ਐਕਟਿੰਗ ਸਿੱਖੀ ਆ। ਇਹ ਨਹੀਂ ਸੀ ਵੀ ਜੇ ਉਹ ਸਾਨੂੰ ਝਿੜਕਦੇ ਸੀ ਤੇ ਉਹਦੇ ਵਿੱਚੋਂ ਸਾਨੂੰ ਪਤਾ ਲੱਗਦਾ ਸੀ ਵੀ ਇਹਦੇ ਵਿੱਚ ਵੀ ਕੁਛ ਹੈਗਾ ਆ। ਤੇ ਅਸੀਂ ਹੁਣ ਵੀ ਉਹਨਾਂ ਨੂੰ ਬਹੁਤ ਮਿਸ ਕਰਦੇ ਆ ਕਿ ਹੁਣ ਸਾਡੇ ਨਾਲ ਹੁੰਦੇ ਗੁਰੂ ਜੀ ਸਾਡੇ ਤੇ ਸਾਨੂੰ ਹੋਰ ਵੀ ਵਧੀਆ ਮਜ਼ਾ ਆਉਣਾ ਸੀ ਕਰਕੇ। ਹਾਂਜੀ ਹਾਂਜੀ।
ਇੱਕ ਹੋਰ ਇਸ ਨਾਟਕ ਦੇ ਪਾਤਰ ਆ ਜਿਹੜੇ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰ ਲਿਆ, ਕਿਉਂਕਿ ਮੈਂ ਇਸ ਗੱਲ ਦਾ ਵੀ ਮਾਣ ਮਹਿਸੂਸ ਕਰਦਾ ਵੀ ਇਹ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਨੂੰ ਬਿਲੋਂਗ ਕਰਦੇ ਆ। ਆਓ ਉਹਨਾਂ ਪਾਸੋਂ ਵੀ ਜਾਣਕਾਰੀ ਹਾਸਲ ਕਰਦੇ ਆ ਵੀ ਉਹਨਾਂ ਦਾ ਕੀ ਰੋਲ ਹੈ। ਆਪਣੇ ਬਾਰੇ ਦੱਸਦੇ ਹੋਏ ਤੇ ਆਪਣੇ ਪਾਤਰ ਬਾਰੇ ਜ਼ਰੂਰ ਦੱਸੋ ਜੀ।
ਪਹਿਲਾਂ ਤਾਂ ਸਾਰੇ ਦਰਸ਼ਕ ਸਰੋਤਿਆਂ ਨੂੰ ਜੋ ਇਸ ਚੈਨਲ ਨੂੰ ਵੇਖ ਰਹੇ ਆ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਵਕੀਲਾ ਮਾਨ ਹੈ ਜੀ। ਮੇਰਾ ਗਿੱਦੜਬਾਹਾ ਦੇ ਨਾਲ ਕੋਟ ਭਾਈ ਕੋਠੇ ਹਿੰਮਤਪੁਰਾ, ਜਿੱਥੇ ਆਪਾਂ ਖੇਤਾਂ 'ਚ ਘਰ ਪਾਏ ਆ, ਉੱਥੇ ਰਹਿੰਦਾ ਜੀ ਮੈਂ। ਇਸ ਨਾਟਕ ਦੇ ਨਾਲ ਮੈਂ ਪਿਛਲੇ ਵੀਹ ਪੱਚੀ ਸਾਲਾਂ ਤੋਂ ਜੁੜਿਆ। ਜਿਵੇਂ ਤਰਸਿੰਦਰ ਭਾਜੀ ਨੇ ਦੱਸਿਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅਸੀਂ ਜਿੰਨੇ ਵੀ ਸ਼ੋਅ ਕੀਤੇ ਆ, ਸਾਰੇ ਇਕੱਠਿਆਂ ਨੇ ਕੀਤੇ ਆ ਜੀ। ਮੇਰਾ ਇਹਦੇ ਵਿੱਚ ਸ਼ਾਹੀ ਖੋਜੀ ਦਾ ਰੋਲ ਆ ਜੀ, ਜਿਹੜਾ ਕਿ ਸੂਹ ਲੱਭ ਕੇ ਲਿਆਉਂਦਾ ਵੀ ਛੋਟੇ ਸਾਹਿਬਜ਼ਾਦਿਆਂ ਦੀ, ਇੱਕ ਤਰ੍ਹਾਂ ਦਾ ਨੈਗੇਟਿਵ ਕਰੈਕਟਰ ਕਹਿ ਸਕਦੇ।
ਜੀ, ਤਾਂ ਇਹ ਫੇਰ ਉਹੀ ਗੱਲ ਬਾਈ ਤਰਸਿੰਦਰ ਹੋਰਾਂ ਵਾਲਾ ਸਵਾਲ ਵੀ ਇਹ ਨੈਗੇਟਿਵ ਕਰੈਕਟਰ ਨੂੰ ਪਲੇ ਕਰਕੇ ਬਾਈ ਜੀ, ਕੀ ਮਹਿਸੂਸ ਕਰਦੇ ਹੋ ਅੰਦਰੋਂ?
ਦੇਖੋ ਜੀ, ਕੁਛ ਕੁ ਲੋਕਾਂ ਨੂੰ ਛੱਡ ਕੇ ਜਿਨ੍ਹਾਂ ਤੇ ਪ੍ਰਮਾਤਮਾ ਦੀ ਬਖਸ਼ਿਸ਼ ਹੋਈ ਹੈ, ਨੈਗੇਟਿਵਿਟੀ ਸਾਡੇ ਅੰਦਰ ਕਿਸੇ ਨਾ ਕਿਸੇ ਦੇ ਹੁੰਦੀ ਤਾਂ ਹੈਗੀ ਆ, ਫਿਰ ਉਹਨੂੰ ਥੋੜਾ ਜਿਹਾ ਆਪਦੇ ਫੇਸ ਤੇ ਲੈ ਆਈਦਾ ਜੀ। ਸੱਚਾਈ ਤਾਂ ਇਹ ਆ।
ਜੀ। ਤਾਂ ਇਹ ਪਾਤਰ ਜਿਹੜੇ ਅੱਜ ਇੱਥੇ ਨਾਟਕ ਖੇਡਿਆ ਜਾਣਾ ਹੈ, ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਤੁਹਾਡੇ ਤੱਕ ਇਹ ਜਾਣਕਾਰੀਆਂ ਅਸੀਂ ਪਹੁੰਚਾ ਰਹੇ ਹਾਂ ਚੈਨਲ Punjab Aala Podcast ਤੋਂ। ਤੇ ਆਓ ਇੱਕ ਹੋਰ ਮਸ਼ਹੂਰ ਪੰਜਾਬੀ ਅਦਾਕਾਰ ਨੇ ਬਾਈ ਜੀ ਸੁਖਵਿੰਦਰ ਸੋਹੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਜਦੋਂ ਬਾਈ ਜੀ ਨੂੰ ਦੇਖਿਆ ਸੀਗਾ ਸਿੱਧੂ ਮੂਸੇ ਵਾਲੇ ਹੋਰਾਂ ਦੇ ਗੀਤ ਦੇ ਵਿੱਚ ਬਾਈ ਬਾਈ ਕਹਿੰਦੀ ਦੁਨੀਆ, ਤਾਂ ਅੱਜ ਮੌਕਾ ਮਿਲਿਆ ਵੀ ਮਿਲ ਕੇ ਆਪਾਂ ਗੱਲਬਾਤ ਕਰ ਰਹੇ ਹਾਂ। ਤੇ ਪਲੇ ਦੇ ਵਿੱਚ ਅੱਜ ਬਾਈ ਜੀ ਦੀ ਜਿਵੇਂ ਉਸ ਗਾਣੇ ਦੇ ਵਿੱਚ ਭੂਮਿਕਾ ਬਹੁਤ ਤਕੜੀ ਹੈ ਤੇ ਲੱਗਦਾ ਮੈਨੂੰ ਤੁਹਾਡੇ ਇਸ ਗੈਟਅਪ ਤੋਂ ਕੇ ਵੀ ਬਹੁਤ ਵਧੀਆ ਰੋਲ ਅੱਜ ਦੇ ਪਲੇ ਦੇ ਵਿੱਚ, ਅੱਜ ਦੇ ਨਾਟਕ ਦੇ ਵਿੱਚ ਤੁਸੀਂ ਕਰਨ ਜਾ ਰਹੇ ਹੋ। ਤਾਂ ਸਾਡੇ ਦਰਸ਼ਕਾਂ ਦੀ ਜਾਣਕਾਰੀ ਦੇ ਵਿੱਚ ਵਾਧਾ ਕਰੀਏ ਆਪਾਂ ਵੀ ਇਹ ਨਾਟਕ ਦੇ ਨਾਲ ਕਿਵੇਂ ਜੁੜੇ ਜੀ ਤੇ ਇਸ ਨਾਟਕ ਦੇ ਵਿੱਚ ਤੁਹਾਡੇ ਕਿਹੜਾ ਪਾਤਰ ਹੈ ਜੀ, ਕੀ ਰੋਲ ਅਦਾ ਕਰੋਗੇ?
ਜੀ ਬਾਈ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੁੜੇ ਦੀ ਕਹਾਣੀ ਮੈਂ ਉਹ ਵੀ ਦੱਸਣ ਦੱਸੂੰਗਾ। ਇਹਦੇ 'ਚ ਮੇਰਾ ਕਰੈਕਟਰ ਜਿਹੜਾ ਹੈਗਾ ਉਹ ਨਵਾਬ ਮਲੇਰਕੋਟਲਾ ਸ਼ੇਰ ਮੁਹੰਮਦ ਖਾਨ, ਜਿਨ੍ਹਾਂ ਨੇ ਹਾਦਾ ਨਾਮ ਮਾਰਿਆ ਸੀਗਾ। ਸੋ ਬੜਾ ਮੈਨੂੰ ਪ੍ਰਾਊਡ ਫੀਲ ਹੈ ਕਿ ਮੈਂ ਉਹ ਕਿਰਦਾਰ ਨਿਭਾ ਪਾ ਰਿਹਾ ਜੀ ਇਹਦੇ ਵਿੱਚ।
ਜੀ ਤਾਂ ਕੀ ਸਬੱਬ ਬਣਿਆ ਜੀ, ਕਦੋਂ ਕਦੋਂ ਜੁੜੇ ਹੋਏ ਆ ਇਸ ਤਰ੍ਹਾਂ ਦੇ ਨਾਟਕਾਂ ਦੇ ਨਾਲ?
ਜੀ ਜੀ ਜੀ। ਭਾਜੀ, ਸਬੱਬ ਤੇ ਇਹ ਹੈ ਕਿ ਦੋ ਹਜ਼ਾਰ ਇੱਕ ਦੇ ਵਿੱਚ ਨਾ ਇੱਕ ਆਡੀਸ਼ਨ ਹੋਇਆ ਸੀ ਪਟਿਆਲੇ। ਮੈਂ ਪਿੰਡ ਸੀਗਾ, ਮੈਨੂੰ ਮੇਰੇ ਕਿਸੇ ਫਰੈਂਡ ਨੇ ਦੱਸਿਆ ਸੀਗਾ ਕਿ ਆਡੀਸ਼ਨ ਹੋ ਰਹੇ ਨੇ, ਵੀ ਟਿਵਾਣਾ ਸਾਹਿਬ ਆਡੀਸ਼ਨ ਲੈ ਰਹੇ ਨੇ। ਮੈਂ ਨਹੀਂ ਸੀ ਜਾਂਦਾ, ਔਰ ਵੀ ਰਾਜ ਬੱਬਰ, ਗੁਰਦਾਸ ਮਾਨ ਸਾਰੇ ਉੱਥੇ ਆ ਰਹੇ ਨੇ। ਸੋ ਉਹਨੇ ਮੈਨੂੰ ਜਦੋਂ ਬੁਲਾਇਆ, ਮੈਂ ਟਿਵਾਣਾ ਸਾਹਿਬ ਕੋਲ ਜਦੋਂ ਆਇਆ ਤਾਂ ਆਡੀਸ਼ਨ ਹੋ ਚੁੱਕੇ ਸੀਗੇ। ਤੇ ਟਿਵਾਣਾ ਸਾਹਿਬ ਨੇ ਜਦੋਂ ਮੈਨੂੰ ਬੁਲਾਇਆ, ਕਹਿੰਦੇ ਬੇਟਾ ਕੀ ਨਾਮ ਹੈ? ਮੈਂ ਕਿਹਾ ਜੀ ਸੁਖਵਿੰਦਰ ਸੋਹੀ। ਕਿਹੜੇ ਜਗ੍ਹਾ ਤੋਂ? ਮੈਂ ਕਿਹਾ ਜੀ ਮੈਂ ਪਿੰਡ ਬਾਗੜੀਆਂ ਤੋਂ। ਉਹ ਕਹਿੰਦੇ ਅੱਛਾ, ਕਹਿੰਦੇ ਮੰਨਿਆ ਤੇਰੇ ਪਿੰਡ ਅਸੀਂ ਸ਼ੂਟਿੰਗ ਕੀਤੀ ਸੀ ਲੌਂਗ ਦਾ ਲਿਸ਼ਕਾਰਾ ਫਿਲਮ, ਮੈਂ ਛੋਟਾ ਜਿਹਾ ਸੀ ਉਹਦੇ ਵਿੱਚ ਉਦੋਂ ਹਨਾ। ਤੇ ਕਹਿੰਦੇ ਬੇਟਾ ਕੋਈ ਗੱਲ ਨਹੀਂ, ਤੂੰ ਤੇਰੇ ਉਹ ਮੇਰੇ ਫਾਰਮ ਭਰਾ ਭਰਵਾਤੇ, ਮੁੰਡਾ ਸੀ ਜਤਿੰਦਰ, ਸਾਡਾ ਮਿੱਤਰ, ਨਹੀਂ ਰਿਹਾ ਇਸ ਦੁਨੀਆ 'ਚ, ਉਹਨੇ ਫਾਰਮ ਭਰਤੇ। ਮੈਨੂੰ ਕਹਿੰਦੇ ਅੱਗੇ ਤੇਰੇ ਭਾਗ ਲੱਛੀ ਹੈ। ਤੇ ਮੈਨੂੰ ਮਹੀਨੇ ਕੁ ਬਾਅਦ ਉਹਨਾਂ ਦੀ ਕਾਲ ਆ ਗਈ ਹੈ ਨਾ ਵੀ ਸਾਡੇ ਨਾਲ ਜੁੜੋ। ਪਲੇ ਕੀਤਾ ਸੀਗਾ ਮਹਾਰਾਜਾ ਰਣਜੀਤ ਸਿੰਘ ਦੀ ਕੱਖ ਇੱਕ ਨਜ਼ਰ। ਬਸ ਜੀ ਉਸ ਤੋਂ ਬਾਅਦ ਮੇਰੀ ਥੀਏਟਰ ਰਾਹੀਂ ਮੇਰੀ ਸ਼ੁਰੂਆਤ ਹੋਈ ਜੀ।
ਜੀ ਤਾਂ ਬਾਈ ਜੀ ਇਹ ਵੀ ਦੱਸ ਦਈਏ ਆਪਾਂ ਵੀ ਆਉਣ ਵਾਲੇ ਹੋਰ ਕਿਹੜੇ ਕਿੱਥੇ ਕਿੱਥੇ ਵੱਡੀ ਸਕਰੀਨ ਤੇ ਤੁਹਾਨੂੰ ਸਾਡੇ ਦੇਖਣ ਵਾਲੇ ਸੁਣਨ ਵਾਲੇ ਜਿਹੜੇ ਉਹ ਦੇਖ ਸਕਣਗੇ?
ਹਾਂਜੀ ਭਾਜੀ, ਵੈਸੇ ਤਾਂ ਕਾਫੀ ਮੂਵੀਜ਼, ਕਾਫੀ Song ਹੋ ਗਏ, ਹੁਣ ਮੈਨੂੰ ਨਾਮ ਵੀ ਨਹੀਂ ਚੇਤੇ। ਆ ਪਿੱਛੇ ਜੇ ਫਿਲਮ ਰੋਡੇ ਕਾਲਜ ਰਿਲੀਜ਼ ਹੋਈ ਹੈ, ਪਹਿਲਾਂ ਦੁਸ਼ਮਣ ਕੀਤੀ ਸੀ, ਔਰ ਹੁਣ ਸਾਡੀ ਨਾ ਵੈਬ ਸੀਰੀਜ਼ ਆ ਰਹੀ ਹੈ ਖੜਪੰਚ। ਪਹਿਲਾਂ ਇੱਕ ਵੈਬ ਸੀਰੀਜ਼ ਆਈ ਸੀ ਯਾਰ ਜਿਗਰੀ ਕਸੂਤੀ ਡਿਗਰੀ ਯਾਰ ਚੱਲੇ ਬਾਹਰ, ਉਹਦੇ ਡਾਇਰੈਕਟਰ ਸੀ ਰੈਬੀ ਟਿਵਾਣਾ, ਬਹੁਤ ਵੱਡੇ ਲੈਵਲ ਤੇ ਸੁਪਰ ਡੁਪਰ ਹਿੱਟ ਹੋਈ ਸੀ। ਸੋ ਖੜਪੰਚ ਆ ਰਹੀ ਹੈ, ਮੇਰੇ ਖਿਆਲ ਚ ਅਗਲੇ ਸੰਡੇ ਰਿਲੀਜ਼ ਹੋ ਜਾਣੀ ਹੈ। ਸੋ ਉਹਦੇ ਵਿੱਚ ਬਹੁਤ ਸੋਹਣਾ ਮੇਰਾ ਕਰੈਕਟਰ ਹੈ, ਮੈਂ ਉਹਦੇ ਬਾਰੇ ਦੱਸ ਨਹੀਂ ਸਕਦਾ, ਬਹੁਤ ਸੋਹਣਾ ਕਰੈਕਟਰ ਹੈ। ਤੇ ਉਸ ਤੋਂ ਬਾਅਦ ਨੈਕਸਟ ਇੱਕ ਵੈਬ ਸੀਰੀਜ਼ ਹੋਰ ਆ ਰਹੀ ਹੈ ਫਿਰੌਤੀ, ਉਹਦੇ ਚ ਮੇਰਾ ਡੀਐਸਪੀ ਬਰਾੜ ਦਾ ਕਰੈਕਟਰ ਹੈ, ਉਹਦੇ 'ਚ ਉਹਦੇ 'ਚ ਵਿਲਨ ਟਾਈਪ ਹੈ ਥੋੜਾ। ਅੱਛਾ, ਉਹ ਉਹ ਵੀ ਬਹੁਤ ਜਲਦੀ ਉਹ ਆ ਰਹੀ ਹੈ ਕੇਵਲ ਵਨ ਤੇ। ਬਾਕੀ ਹੋਰ ਕਾਫੀ ਪ੍ਰੋਜੈਕਟ ਲਾਈਨ ਦੇ ਵਿੱਚ, ਅੱਗੇ ਸ਼ੂਟਿੰਗ, ਅੱਗੇ ਉੱਤਰਾਖੰਡ ਸ਼ੂਟਿੰਗ ਚੱਲ ਰਹੀ ਹੈ ਮੇਰੀ ਹਿੰਦੀ ਵੈਬ ਸੀਰੀਜ਼ ਦੀ। ਬਾਕੀ ਬਸ ਲੱਗੇ ਹੋਏ ਜੀ।
ਤਾਂ ਸੋਹੀ ਸਾਹਿਬ, ਸਾਡੇ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਕਿ ਦਸ ਆਮ ਲੋਕ ਤੁਹਾਨੂੰ ਬਹੁਤ ਪਸੰਦ ਕਰਦੇ ਆ ਤੇ ਤੁਹਾਡੇ ਆਉਣ ਵਾਲੇ ਜਿੰਨੇ ਵੀ ਪ੍ਰੋਜੈਕਟ ਆ ਉਹ ਸਾਰੇ ਕਾਮਯਾਬੀ ਹਾਸਲ ਕਰਨ ਤੇ ਸਾਡੇ ਸੁਣਨ ਵਾਲੇ ਦੇਖਣ ਵਾਲੇ ਜਿਹੜੇ ਉਹ ਜ਼ਰੂਰ ਇਹਨਾਂ ਵੈਬ ਸੀਰੀਜ਼ ਨੂੰ ਦੇਖਣ। ਤੁਸੀਂ ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ।
Thank you ਭਾਜੀ, thank you, thank you so much ਭਾਜੀ, thank you so much. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।